ਆ ਹੁਣ ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰਾਂ ਦੀਆਂ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਵੱਡੀ ਚਰਚਾ ਛਿੜੀ ਹੈ, ਵੱਡੇ ਸਵਾਲ ਉੱਠੇ ਨੇ। ਦੋਨਾਂ ਵੀਡੀਓ ਨੇ ਆਮ ਆਦਮੀ ਪਾਰਟੀ ਦੀ ਅਸਲੀਅਤ ਸਾਹਮਣੇ ਲਿਆਂਦੀ ਹੈ ਤੇ ਨਾਲੇ ਵੱਡਾ ਜਲੂਸ ਕਢਾ ਕੇ ਰੱਖ ਦਿੱਤਾ ਹੈ। ਹੁਣ ਇੱਕ ਵੀਡੀਓ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਦੂਜੀ ਵੀਡੀਓ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਖੜੇ ਕੀਤੇ ਆ ਲੁਧਿਆਣਾ ਤੋਂ ਐਮਐਲਏ ਜਿਮਨੀ ਚੋਣ 'ਚ, ਉਹਦੀ ਵਾਇਰਲ ਹੋ ਰਹੀ ਹੈ। ਹੁਣ ਮੈਂ ਤੁਹਾਨੂੰ ਦੋਨੋਂ ਵੀਡੀਓ ਦਿਖਾਉਣਾ, ਦੇਖ ਕੇ ਤੁਸੀਂ ਆਪਣਾ ਕਮੈਂਟ ਲਿਖਿਓ ਕਿ ਤੁਸੀਂ ਕੀ ਸੋਚਦੇ ਹੋ, ਇਹ ਹੋ ਕੀ ਰਿਹਾ। ਹੁਣ ਇੱਕ ਵੀਡੀਓ ਤਾਂ ਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਭਾਸ਼ਣ ਦੀ ਹੈ, ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਸੀ ਗੱਲ ਖੁਦ ਬੋਲੀ ਹੈ ਜਿਹਦੇ ਤੇ ਵੱਡੀ ਚਰਚਾ ਛਿੜਨੀ ਸੀ, ਵੱਡੇ ਸਵਾਲ ਉੱਠਣੇ ਸੀ ਔਰ ਉਹ ਉੱਠ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿ ਕੀ ਰਹੇ ਨੇ? ਕੀ ਇਹ ਲੋਕਤੰਤਰ ਹੈ? ਕੀ ਇਹ ਜਮਹੂਰੀ ਗੱਲਾਂ ਨੇ ਜਾਂ ਫਿਰ ਇਹ ਤਾਨਾਸ਼ਾਹੀ ਤੇ ਧੱਕੇਸ਼ਾਹੀ ਹੈ? ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਨੇ ਵੀ ਭਾਈ ਉਹ ਦੂਜੀਆਂ ਪਾਰਟੀਆਂ ਦਾ ਉਮੀਦਵਾਰ ਬਿਲਕੁਲ ਨਾ ਜਿਤਾਇਓ, ਕਿਉਂਕਿ ਉਹ ਜਿੱਤ ਕੇ ਕਰ ਕੀ ਲਊਗਾ, ਸਰਕਾਰ ਤਾਂ ਸਾਡੀ ਹੈ, ਉਹਨਾਂ ਦਾ ਕੰਮ ਤਾਂ ਕੋਈ ਅਸੀਂ ਹੋਣ ਨਹੀਂ ਦੇਣਾ। ਇਹਦਾ ਮਤਲਬ ਇਹ ਵੀ ਜੇ ਲੋਕਾਂ ਨੂੰ ਦੂਜੀ ਪਾਰਟੀ ਦਾ ਉਮੀਦਵਾਰ ਪਸੰਦ ਹੋਇਆ ਜ਼ਿਆਦਾਤਰ ਲੋਕਾਂ ਨੂੰ ਤੇ ਉਹਨਾਂ ਨੇ ਉਹਨੂੰ ਵੋਟਾਂ ਪਾ ਕੇ ਜਿਤਾਤਾ, ਤੇ ਇਹਦਾ ਮਤਲਬ ਹੈ ਵੀ ਤੁਸੀਂ ਫਿਰ ਉਹਦਾ ਕੰਮ ਨਹੀਂ ਕੋਈ ਹੋਣ ਦੇਣਾ ਪੰਜਾਬ 'ਚ, ਉਸ ਐਮਐਲਏ ਦੀ ਤੁਸੀਂ ਕੋਈ ਗੱਲ ਨਹੀਂ ਸੁਣਨੀ। ਆਹ ਸੁਣੋ ਕੀ ਬੋਲ ਰਿਹਾ ਭਗਵੰਤ ਮਾਨ ਸਾਹਿਬ, ਤੇ ਅਗਲੀ ਵੀਡੀਓ ਬਹੁਤ ਹੈਰਾਨ ਕਰਨ ਵਾਲੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਵੇਖੋ।
ਕੀ ਕਰ ਲੈਣਗੇ ਐਮਐਲਏ ਬਣ ਕੇ, ਕੀ ਕਰ ਲੈਣਗੇ? ਸਰਕਾਰ ਤਾਂ ਸਾਡੀ ਹੈ। ਗਾਲਾਂ ਹੀ ਕੱਢਣਗੇ ਡੇਢ ਸਾਲ, ਮੈਨੂੰ ਗਾਲਾਂ ਕੱਢ ਲੈਣਗੇ, ਫਿਰ ਕੀ ਹੋਊਗਾ? ਤੁਸੀਂ ਕਹੋਗੇ ਛੱਡੋ ਯਾਰ, ਗਾਲਾਂ ਕੱਢਣ ਵਾਸਤੇ ਬਣਾਇਆ ਸੀ ਇਹਨੂੰ, ਕੰਮ ਤਾਂ ਕੋਈ ਹੋ ਨਹੀਂ ਸਕਦਾ ਉਹਦਾ ਨਾ।
ਅੱਗੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਇੱਕ ਹੋਰ ਆਗੂ ਦੀ ਬੜੀ ਹੈਰਾਨੀਜਨਕ ਵੀਡੀਓ ਦਿਖਾਉਣੀ ਹੈ, ਜਿਹੜੀ ਵੀਡੀਓ ਸੱਚਮੁੱਚ ਆਮ ਆਦਮੀ ਪਾਰਟੀ ਦਾ ਜਲੂਸ ਕਢਾ ਰਹੀ ਹੈ। ਪੂਰਾ ਸੱਚ ਸਾਹਮਣੇ ਲਿਆਤਾ ਆਮ ਆਦਮੀ ਪਾਰਟੀ ਦੇ ਇਨਕਲਾਬੀ ਪੁਣੇ ਦਾ, ਆਮ ਆਦਮੀ ਪਾਰਟੀ ਦੀ ਕ੍ਰਾਂਤੀ ਦਾ ਤੇ ਸਮਝ ਦਾ। ਪਰ ਉਸ ਤੋਂ ਪਹਿਲਾਂ ਗੱਲ ਕਰ ਲਈਏ ਆਪਾਂ ਭਗਵੰਤ ਮਾਨ ਸਾਹਿਬ ਬਾਰੇ। ਤੁਸੀਂ ਸੁਣ ਲਿਆ, ਭਗਵੰਤ ਮਾਨ ਸਾਹਿਬ ਬੋਲੇ ਨੇ ਕਿ ਦੂਜੀ ਪਾਰਟੀ ਦੇ ਬੰਦਾ ਜਿਤਾ ਕੇ ਕੀ ਕਰੋਗੇ, ਕੰਮ ਤਾਂ ਉਹਦਾ ਕੋਈ ਹੋਣਾ ਨਹੀਂ, ਸਰਕਾਰ ਤਾਂ ਸਾਡੀ ਹੈ। ਫਿਰ ਕੀ ਇਹ ਲੋਕਤੰਤਰ ਹੈ? ਫਿਰ ਕੀ ਇਹ ਜਮਹੂਰੀਅਤ ਹੈ? ਮੰਨ ਲਓ ਜ਼ਿਆਦਾਤਰ ਲੋਕਾਂ ਨੂੰ ਕਿਸੇ ਹੋਰ ਪਾਰਟੀ ਦਾ ਉਮੀਦਵਾਰ ਚੰਗਾ ਲੱਗੇ, ਉਹ ਉਹਨੂੰ ਐਮਐਲਏ ਜਿਤਾ ਦੇਣ, ਇਹਦਾ ਮਤਲਬ ਫਿਰ ਜਿਹੜੇ ਕੰਮ ਉਹ ਐਮਐਲਏ ਕਰਨ ਨੂੰ ਕਹੇਗਾ, ਮਤਲਬ ਉਹ ਤੁਸੀਂ ਨਹੀਂ ਕਰਨੇ ਲੋਕਾਂ ਦੇ। ਕੰਮ ਤਾਂ ਉਹ ਐਮਐਲਏ ਲੋਕਾਂ ਦੇ ਹੀ ਕਹੇਗਾ, ਉੱਥੋਂ ਦੇ ਹਲਕੇ ਦੇ ਹੀ ਕਹੇਗਾ। ਮਤਲਬ ਕਿ ਜੇ ਤਾਂ ਤੁਹਾਡਾ ਬੰਦਾ ਜਿਤਾਉਣ ਫੇਰ ਤੁਸੀਂ ਉਸ ਹਲਕੇ ਦੇ ਲੋਕਾਂ ਦੇ ਕੰਮ ਕਰੋਗੇ, ਤੇ ਜੇ ਲੋਕ ਕਿਸੇ ਦੂਜੀ ਪਾਰਟੀ ਦਾ ਬੰਦਾ ਉਮੀਦਵਾਰ ਜਿਤਾ ਦੇਣ ਫੇਰ ਤੁਸੀਂ ਉੱਥੋਂ ਦੇ ਲੋਕਾਂ ਦੇ ਕੰਮ ਨਹੀਂ ਕਰੋਗੇ। ਵਾਹ ਬਈ ਵਾਹ, ਆਹ ਤਾਂ ਤਾੜੀਆਂ ਵਾਲੀ ਗੱਲ ਬਣਦੀ ਹੈ। ਕਿਆ ਜਮਹੂਰੀਅਤ ਹੈ ਯਾਰ, ਕਿਆ ਉੱਚੀ ਸੋਚ ਹੈ। ਹੈਂ ਮਾਨ ਸਾਹਿਬ ਇਸੇ ਹੀ ਭਾਸ਼ਣ 'ਚ ਕਹਿ ਰਹੇ ਸੀ ਕਿ ਉਹ ਦੂਜੀਆਂ ਪਾਰਟੀਆਂ ਹੰਕਾਰੀ ਨੇ, ਉਹ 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 ਧੱਕੇਸ਼ਾਹੀ ਵਾਲੀਆਂ ਨੇ ਤੇ ਅਸੀਂ ਨਿਮਾਣੇ ਆ, ਹੂੰ ਅਸੀਂ ਪਿਆਰ ਵਾਲੇ ਆ, ਬੋਲ ਰਹੇ ਸੀ। ਆ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਦੀ ਹੈ, ਕਿ ਇਹ ਇਹਨਾਂ ਨੂੰ ਨਿਮਾਣੇ ਸਾਬਤ ਕਰਦੀ ਹੈ, ਕਿ ਇਹ ਇਹਨਾਂ ਨੂੰ ਬਹੁਤ ਪਿਆਰ ਵਾਲੇ ਸਾਬਤ ਕਰਦੀ ਹੈ? ਇੰਨੀ ਲਾਗ ਡਾਟ ਲੋਕਾਂ ਨਾਲ ਵੀ ਜੇ ਤਾਂ ਤੁਹਾਡਾ ਬੰਦਾ ਜਿਤਾ ਦਿਓ ਫੇਰ ਤਾਂ ਲੋਕਾਂ ਦੇ ਕੰਮ ਤੁਸੀਂ ਕਰ ਦੋਗੇ ਥੋੜੇ ਬਹੁਤ, ਪਰ ਜੇ ਨਾ ਜਿਤਾਓ ਫੇਰ ਸਰਕਾਰ ਤੁਹਾਡੀ ਹੈ, ਫੇਰ ਉਹਦੇ ਦੂਜੇ ਐਮਐਲਏ ਦੇ ਆਖੇ ਲੱਗ ਕੇ ਤੁਸੀਂ ਕੋਈ ਕੰਮ ਨਹੀਂ ਕਰਨਾ। ਇਹ ਨਿਮਾਣਾਪਣ ਹੈ, ਇਹ ਪਿਆਰ ਵਾਲੀਆਂ ਗੱਲਾਂ ਨੇ? ਇਦੂੰ ਵੱਡਾ ਹੰਕਾਰ ਤੁਸੀਂ ਦੱਸ ਦਿਓ ਕੋਈ ਹੋ ਸਕਦਾ? ਗੁੱਸਾ ਨਾ ਕਰਿਓ ਆਮ ਆਦਮੀ ਪਾਰਟੀ ਵਾਲੇ ਜਿਹੜੇ ਭੈਣਾਂ ਭਰਾ ਦੇਖ ਰਹੇ ਆ, ਜਰਾ ਸੋਚੋ ਜੇ ਇਹੀਓ ਗੱਲਾਂ ਕਿਸੇ ਦੂਜੀ ਪਾਰਟੀ ਵਾਲੇ ਨੇ ਆਖੀਆਂ ਹੁੰਦੀਆਂ ਫਿਰ ਵੀ ਤਾਂ ਆਪਾਂ ਨੂੰ ਐਵੇਂ ਹੀ ਲੱਗਣਾ ਸੀ, ਮੈਨੂੰ ਵੀ ਲੱਗਣਾ ਸੀ ਵੀ ਯਾਰ ਇਹ ਕੀ ਹੰਕਾਰ ਘੋਟੀ ਜਾਂਦੀ ਹੈ, ਕੋਈ ਵੀ ਪਾਰਟੀ ਹੁੰਦੀ। ਹੁਣ ਆ ਦੂਜੀ ਵੀਡੀਓ ਮੈਂ ਤੁਹਾਨੂੰ ਦਿਖਾਉਣਾ। ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਹੈ ਕਿ ਅਸੀਂ ਇਨਕਲਾਬੀ ਪਾਰਟੀ, ਸਾਡੇ ਬੰਦੇ ਇਨਕਲਾਬੀ, ਅਸੀਂ ਇਨਕਲਾਬ ਕਰਨ ਆਏ ਆ, ਅਸੀਂ ਕ੍ਰਾਂਤੀ ਕਰਨ ਆਏ ਆ, ਅਸੀਂ ਸ਼ਹੀਦ ਭਗਤ ਸਿੰਘ ਤੇ ਸ਼ਹੀਦਾਂ ਦੀ ਸੋਚ ਤੇ ਚੱਲਦੇ ਆ। ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਇਹ ਸਾਡੇ ਨਾਇਕ ਨੇ। ਇਹ ਗੱਲ ਆਮ ਆਦਮੀ ਪਾਰਟੀ ਕਹਿੰਦੀ ਰਹੀ ਹੈ ਦਾਅਵੇ ਠੋਕ ਠੋਕ। ਭਗਤ ਸਿੰਘ ਦੇ ਰੰਗ ਵਾਲੀ ਪੱਗ ਬੰਨਣੀ ਤੇ ਜਦੋਂ ਵੀ ਕਿਤੇ ਸਟੇਜ ਤੇ ਜਾਣਾ ਤਾਂ ਪਹਿਲਾਂ ਗੀਤ ਚੱਲਣਾ ਰੰਗ ਦੇ ਬਸੰਤੀ ਚੋਲਾ। ਤੇ ਆ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਖੜਾ ਕੀਤਾ, ਇਹ ਨਵਾਂ ਇਨਕਲਾਬੀ ਜਲੂਸ ਕਢਾ ਕੇ ਰੱਖ ਦਿੱਤਾ ਉਹਨੇ, ਸੱਚ ਸਾਹਮਣੇ ਖੋਲ ਕੇ ਰੱਖ ਦਿੱਤਾ। ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਤੱਕ ਚੁਰਾਨਵੇਂ ਪਚਾਨਵੇਂ ਐਮਐਲਏ ਹੈਗੇ ਨੇ, ਸਾਰਿਆਂ ਦਾ ਇਹੀਓ ਹਾਲ ਹੀ ਆ ਲਗਭਗ। ਹੁਣ ਇਹ ਜਿਹੜਾ ਲੁਧਿਆਣਾ ਦੇ ਵਿੱਚ ਅਰੋੜਾ ਸਾਹਿਬ ਆਮ ਆਦਮੀ ਪਾਰਟੀ ਦਾ ਐਮਐਲਏ ਖੜਾ ਕੀਤਾ, ਇੱਕ ਥਾਂ ਤੇ ਸਾਡੇ ਇੱਕ ਮਹਾਨ ਸ਼ਹੀਦ ਦਾ ਨਾਂ ਬੋਲਣ ਦੀ ਲੋੜ ਪਈ। ਉਹ ਮਹਾਨ ਸ਼ਹੀਦ ਜਿਹਦਾ ਨਾਂ ਬੱਚਾ ਬੱਚਾ ਜਾਣਦਾ ਹੈ, ਕਰਤਾਰ ਸਿੰਘ ਸਰਾਭਾ, ਸਾਡਾ ਪੰਜਾਬ ਦਾ ਮਾਣ, ਸਾਡੀ ਆਣ ਬਾਣ ਤੇ ਸ਼ਾਨ, ਸਾਡਾ ਸਿਰਮੌਰ ਸ਼ਹੀਦ। ਔਰ ਉੱਥੇ ਇਹ ਆਮ ਆਦਮੀ ਪਾਰਟੀ ਦਾ ਇਹ ਜਿਹੜਾ ਬੜਾ ਵੱਡਾ ਇਨਕਲਾਬੀ ਹੈ, ਉਹਨੂੰ ਕਰਤਾਰ ਸਿੰਘ ਸਰਾਭਾ ਦਾ ਨਾਂ ਤੱਕ ਨਹੀਂ ਪਤਾ।
ਉਹ ਕੀ ਕਹਿ ਰਿਹਾ ਆ, ਤੁਸੀਂ ਆਪੇ ਹੀ ਸੁਣ ਲਓ। ਇਹਨੂੰ ਕਹਿੰਦੇ ਆ ਵਿੱਚ ਵਿੱਚ ਕਰਨੀ ਹੈ। ਕਰਤਾਰ ਸਿੰਘ ਸਰਾਭੇ ਦਾ ਤੁਹਾਨੂੰ ਨਾਂ ਨਹੀਂ ਪਤਾ, ਗੱਲਾਂ ਤੁਸੀਂ ਕਰਦੇ ਹੋ ਅਸੀਂ ਸ਼ਹੀਦਾਂ ਦੀ ਪਾਰਟੀ, ਅਸੀਂ ਅਸੀਂ ਭਗਤ ਸਿੰਘ ਹੋਰਾਂ ਦੀ ਸੋਚ ਤੇ ਚੱਲਣਾ। ਸ਼ਹੀਦ ਭਗਤ ਸਿੰਘ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਗੁਰੂ ਮੰਨਦੇ ਸੀ, ਹਰ ਵੇਲੇ ਉਹਦੀ ਫੋਟੋ ਆਪਣੇ ਬਟੂਏ 'ਚ ਰੱਖਦੇ ਸੀ। ਤੇ ਤੁਹਾਡਾ ਐਮਐਲਏ ਆ ਕੀ ਕਰੀ ਜਾਂਦਾ? ਸਰਾਭਾ ਸਿੰਘ ਉਹ ਉਹ ਇੱਧਰ ਵੇਖੋ, ਉੱਧਰ ਵੇਖੋ, ਤੇ ਪਿੱਛੇ ਜਿਹੜਾ ਖੜਾ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਮੈਨੂੰ ਲੱਗਦਾ ਪਤਾ ਉਹਨੂੰ ਵੀ ਨਹੀਂ, ਕਿਉਂਕਿ ਜੇ ਪਤਾ ਹੁੰਦਾ ਉਹਨੇ ਕੋਲੋਂ ਦੱਸ ਦੇਣਾ ਸੀ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ। ਉਹ ਵੀ ਪਿੱਛੇ ਐਂ ਹੀ ਖੜਾ ਆ। ਵੇਖ ਲਿਓ ਵੀਡੀਓ, ਬਾਕੀ ਗੱਲ ਫੇਰ ਕਰਦੇ।
ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ ਹੈ, ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ।
ਹੁਣ ਤੁਸੀਂ ਦੱਸੋ ਕਿ ਇਹ ਇਹ ਇਨਕਲਾਬੀ ਪਾਰਟੀ ਹੈ? ਜਿਹੜੀ ਪਾਰਟੀ ਦੇ ਵੱਡੇ ਲੀਡਰ ਜਿਨ੍ਹਾਂ ਨੂੰ ਐਮਐਲਏ ਪਹਿਲਾਂ ਰਾਜ ਸਭਾ ਮੈਂਬਰ ਬਣਾਇਆ ਹੋਇਆ ਤੇ ਹੁਣ ਐਮਐਲਏ ਬਣਾ ਰਹੇ ਨੇ, ਉਹਨਾਂ ਨੂੰ ਕਰਤਾਰ ਸਿੰਘ ਸਰਾਭਾ ਦਾ ਨਾਂ ਤੱਕ ਨਹੀਂ ਪਤਾ, ਨਾਂ ਤੱਕ ਨਹੀਂ ਪਤਾ, ਤੇ ਉਹ ਇਨਕਲਾਬੀ ਨੇ, ਉਹ ਸ਼ਹੀਦਾਂ ਦੇ ਵਾਰਸ ਨੇ। ਜਦੋਂ ਸਟੇਜ ਦੇ ਉੱਪਰ ਭਗਵੰਤ ਮਾਨ ਆਏ ਨਾ, ਇਸੇ ਸਟੇਜ ਤੇ ਜਿਹੜੀ ਮੈਂ ਵੀਡੀਓ ਤੁਹਾਨੂੰ ਦਿਖਾ ਰਿਹਾ, ਤਾਂ ਰੰਗ ਦੇ ਬਸੰਤੀ ਚੋਲਾ ਸ਼ਹੀਦ ਭਗਤ ਸਿੰਘ ਹੋਰਾਂ ਵਾਲਾ ਜਿਹੜਾ ਉਹ ਗੀਤ ਸੀ ਉਹ ਲਾਇਆ ਗਿਆ। ਵਾਹ ਵੀ ਵਾਹ, ਜਿਵੇਂ ਸਟੇਜ ਦੇ ਉੱਪਰ ਕੋਈ ਬਹੁਤ ਵੱਡੇ ਆਜ਼ਾਦੀ ਘੁਲਾਟੀਏ, ਕ੍ਰਾਂਤੀਕਾਰੀ ਜਾਂ ਇਨਕਲਾਬੀ ਆ ਰਹੇ ਹੋਣ। ਤੇ ਉਦੋਂ ਬਾਅਦ ਆਹ ਜਲੂਸ ਕਢਾਇਆ ਇਹਨਾਂ ਨੇ, ਹੱਦ ਹੋ ਗਈ। ਜਿਹੜੀ ਗੱਲ ਬੱਚੇ ਬੱਚੇ ਨੂੰ ਪਤਾ ਹੈ ਕਿ ਸਾਡੇ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਹੈ, ਉਹ ਕੀ ਬੋਲ ਰਿਹਾ? ਸਰਾਭਾ ਸਿੰਘ, ਸਾਡਾ ਸਾਡਾ ਇੱਕ ਸਰਾਭਾ, ਉਹ ਵੀ ਉਹਨੂੰ ਸਰਾਭਾ ਕਿਸੇ ਨੇ ਦੱਸਿਆ ਸੀ ਪੰਜ ਚਾਰ ਮਿੰਟ ਪਹਿਲਾਂ, ਉਹਨੂੰ ਫੇਰ ਮਾੜਾ ਮੋਟਾ ਸਰਾਭਾ ਯਾਦ ਸੀ, ਬਾਕੀ ਨਹੀਂ ਪਤਾ ਸੀ। ਹੁਣ ਗੱਲ ਪੂਰੀ ਕਲੀਅਰ ਹੋ ਗਈ ਪੰਜਾਬ ਨੂੰ। ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ ਜਿੰਨੇ ਐਮਐਲਏ ਨੇ ਉਹਨਾਂ ਦਾ ਇੱਕ ਮੁੱਢਲਾ ਜਿਹਾ ਟੈਸਟ ਲੈ ਲਓ ਸ਼ਹੀਦ ਭਗਤ ਸਿੰਘ ਜੀ ਬਾਰੇ, ਸ਼ਹੀਦਾਂ ਬਾਰੇ। ਜੇ ਡੱਕਾ ਵੀ ਜੇ ਜੇ ਸੌ ਨੰਬਰ ਦਾ ਟੈਸਟ ਲੈ ਲਓ ਜਾਂ ਫਰਜ਼ ਕਰੋ ਦਸ ਨੰਬਰ ਦਾ ਲੈ ਲਓ ਟੈਸਟ, ਦਸ ਸਵਾਲ ਪੁੱਛ ਲਓ ਇੱਕ ਇੱਕ ਨੰਬਰ ਦੇ, ਜੇ ਇੱਕ ਨੰਬਰ ਵੀ ਲੈ ਜਾਣ ਤਾਂ ਜੋ ਮਰਜ਼ੀ ਕਹਿ ਦਿਓ। ਇਹਨਾਂ ਨੂੰ ਪੁੱਛੋ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ, ਸ਼ਹੀਦ ਭਗਤ ਸਿੰਘ ਜੀ ਦਾ ਪੂਰਾ ਨਾਅਰਾ ਕੀ ਸੀ, ਸ਼ਹੀਦ ਭਗਤ ਸਿੰਘ ਨੇ ਜਿਹੜੀਆਂ ਲਿਖਤਾਂ ਲਿਖੀਆਂ ਜਿਹੜੀਆਂ ਅੱਜ ਵੀ ਮੌਜੂਦ ਨੇ, ਉਹਨਾਂ 'ਚ ਕੋਈ ਇੱਕ ਲਿਖਤ ਵੀ ਇਹਨਾਂ ਦੇ ਕਿਸੇ ਐਮਐਲਏ ਨੇ ਪੜ੍ਹੀ ਹੋਵੇ, ਕੋਈ ਇੱਕ ਲਿਖਤ।
ਸ਼ਹੀਦ ਭਗਤ ਸਿੰਘ ਹੋਰਾਂ ਦੀ ਜਿਹੜੀ ਉਹਨਾਂ ਨੇ ਪਾਰਟੀ ਬਣਾਈ ਸੀ, ਉਹਦਾ ਨਾਂ ਕੀ ਸੀ? ਸ਼ਹੀਦ ਭਗਤ ਸਿੰਘ ਹੋਰਾਂ ਦੀ ਪਾਰਟੀ ਦਾ ਮੈਨੀਫੈਸਟੋ ਸੀ, ਉਹਦਾ ਨਾਂ ਕੀ ਸੀ? ਮਤਲਬ ਮੋਟੀਆਂ-ਮੋਟੀਆਂ ਜਿਹੀਆਂ ਗੱਲਾਂ ਉਹਨਾਂ ਸ਼ਹੀਦਾਂ ਬਾਰੇ ਜਿਨ੍ਹਾਂ ਦੇ ਨਾਂ ਤੇ ਇਹ ਆਪਦੇ ਆਪ ਨੂੰ ਇਨਕਲਾਬੀ ਸਾਬਤ ਕਰਕੇ ਰਾਜਨੀਤੀ ਕਰ ਰਹੇ ਨੇ, ਡੱਕਾ ਨਹੀਂ ਪਤਾ। ਔਰ ਮੈਂ ਕਹਿੰਦਾ ਇਕੱਲੇ ਇਹਨਾਂ ਨੂੰ ਨਹੀਂ ਪਤਾ, ਦੂਜੀਆਂ ਪਾਰਟੀਆਂ ਵਾਲਿਆਂ ਨੂੰ ਵੀ ਕੱਖ ਨਹੀਂ। ਸਾਰਿਆਂ ਨੇ ਅੱਜ ਤੱਕ ਸ਼ਹੀਦ ਸ਼ਹੀਦਾਂ ਨੂੰ ਵਰਤਿਆ, ਸ਼ਹੀਦਾਂ ਦਾ ਨਾਂ ਵਰਤਿਆ, ਉਹਨਾਂ ਦੇ ਨਾਅਰੇ ਵਰਤੇ ਨੇ, ਪਰ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸੋਚ, ਉਹਨਾਂ ਦੇ ਸਿਧਾਂਤ ਇਹਨਾਂ ਨੂੰ ਕੱਖ ਨਹੀਂ ਪਤਾ। ਉਹਨਾਂ ਬਾਰੇ ਸਟੱਡੀ ਨਹੀਂ ਕੀਤਾ, ਪੜ੍ਹਿਆ ਹੀ ਨਹੀਂ। ਮੈਂ ਨਹੀਂ ਕਹਿੰਦਾ ਕਿ ਮੈਂ ਬਾਹਲਾ ਪੜ੍ਹਿਆ, ਪਰ ਸ਼ਹੀਦ ਭਗਤ ਸਿੰਘ ਜੀ ਹੋਰਾਂ ਦੀ ਕੋਈ ਲਿਖਤ ਐਸੀ ਸ਼ਾਇਦ ਹੀ ਰਹਿ ਗਈ ਹੋਵੇ ਜਿਹੜੀ ਪੂਰੇ ਪਿਆਰ ਸਤਿਕਾਰ ਨਾਲ ਨਾ ਪੜ੍ਹੀ ਹੋਵੇ ਤੇ ਨਾ ਸਮਝੀ ਹੋਵੇ। ਠੀਕ, ਚਾਹੇ ਉਹ ਨੌਜਵਾਨ ਭਾਰਤ ਸਭਾ ਦਾ ਮੈਨੀਫੈਸਟੋ, ਚਾਹੇ ਸ਼ਹੀਦ ਭਗਤ ਸਿੰਘ ਹੋਰਾਂ ਦਾ ਜਿਹੜਾ ਲੇਖ ਮੈਂ ਨਾਸਤਕ ਕਿਉਂ ਹਾਂ, ਚਾਹੇ ਸ਼ਹੀਦ ਭਗਤ ਸਿੰਘ ਹੋਰਾਂ ਦੇ ਸਾਥੀਆਂ ਦੀਆਂ, ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੀਆਂ ਲਿਖਤਾਂ, ਇੱਕ ਮੋਟੀ ਕਿਤਾਬ ਜਿਹੜੀ ਉਹਨਾਂ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਸਿੰਘ ਹੋਰਾਂ ਨੇ ਸੰਪਾਦਿਤ ਕੀਤੀ ਹੈ ਉਹ, ਜਾਂ ਜਿੰਨੀਆਂ ਵੀ ਕੁਲਵਿੰਦਰ ਸਿੰਘ ਵੜੈਚ ਹੋਰਾਂ ਨੇ ਜਾਂ ਹੋਰ ਜਿੰਨੇ ਵੀ ਰਾਈਟਰਾਂ ਨੇ ਉਹਨਾਂ ਬਾਰੇ ਲਿਖਿਆ, ਹਰ ਇੱਕ ਨੂੰ ਪੜ੍ਹਨ ਤੇ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਤੇ ਆ ਇਹਨਾਂ ਦਾ ਇਨਕਲਾਬੀ ਪੁਣਾ ਤੁਹਾਡੇ ਸਾਹਮਣੇ ਆ। ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।